ਸਵੇਰੇ ਸਵੇਰੇ 7 ਵਜੇ ਦੇ ਕਰੀਬ ਤੋਤੂ ਰਾਮ ਪਕੌੜੇ ਵਾਲਿਆਂ ਦੀ ਦੁਕਾਨ ਤੇ ਇੱਕ ਨੌਜਵਾਨ ਆਉਂਦਾ ਹੈ। ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦਾ, ਉਸ ਤੋਂ ਬਾਅਦ ਦਾਤ ਕੱਢ ਕੇ ਰੱਖ ਦਿੰਦਾ ਹੈ ਔਰ ਕਹਿੰਦਾ ਜੋ ਹੈਗਾ ਸਮਾਨ ਕੱਢ ਕੇ ਰੱਖ ਦਿਓ।
ਮੈਂ ਇੱਥੇ ਬੈਠਾ ਦਾ ਮੈਦਾ ਮਲ ਰਿਹਾ ਦਾ, ਉੱਥੇ ਦਾ ਸਿੱਧਾ ਆਇਆ, ਰੱਖ ਦੋ ਜੋ ਕੁਝ ਪਿੱਠ ਦੇ ਵਿੱਚ, ਫਟਾਫਟ ਦਾਤ ਮਾਰ।
ਪਹਿਲਾਂ ਕੋਈ ਗੱਲ ਨਹੀਂ ਕੀਤੀ? ਨਾਲੇ ਕਹਿੰਦੇ ਪਹਿਲਾਂ ਗੱਲ ਕੀਤੀ।
ਗੱਲ ਪਹਿਲਾਂ ਗੱਲ ਕੀਤੀ, ਰੱਖ ਦੋ ਜੋ ਕੁਛ ਹੈਗਾ। ਫਿਰ ਇੰਨੀ ਗੱਲ ਬੋਲੀ, ਰੱਖ ਦੇ ਜੋ ਕੁਛ ਹੈਗਾ, ਫਿਰ ਦਾਤ ਮਾਰਿਆ, ਡਰਾਇਆ, ਫਿਰ ਪੁੱਠਾ ਡਾਟ ਮਾਰਿਆ, ਰੱਖ ਦੇ ਜੋ ਕੁਛ।
ਅੱਛਾ, ਕੱਲਾ ਸੀ ਕਿ ਨਾਲ?
ਮੈਂ ਇਕੱਲਾ ਹੀ ਦਾ ਹਿੰਸੋ ਕੋਈ ਵੀ ਇੱਥੇ।
ਫਿਰ ਤੁਸੀਂ ਆ ਕੜਾਇਆ ਉਲਟਾਉਣ ਦੇ
ਕੜਾਇਆ ਆਲੂਆਂ ਦਾ ਰੱਖੇ ਦਾ, ਮੈਂ ਫਿਰ ਇਹ ਇੱਥੇ ਪੀਪਾ ਪਿਆ, ਮੈਂ ਝਾਮ ਚੱਕ ਲਈ। ਫਿਰ ਮੈਂ ਝਾਮ ਚੱਕੀ ਤਾਂ ਫੇਰ ਮਤਲਬ ਭੱਜ ਗਿਆ।
ਮੁਕਾਬਲਾ ਕੀਤਾ ਤੁਸੀਂ?
ਮੁਕਾਬਲਾ ਪੂਰਾ ਜ਼ੋਰ ਨਾਲ ਕੀਤਾ ਤਾਂ ਮਤਲਬ ਹੋਇਆ, ਨਹੀਂ ਤਾਂ ਉਹਨੂੰ ਕੁਛ ਤਾਂ ਕੁਛ ਕਰ ਜਾਣਾ ਦਾ।
ਮਤਲਬ ਤੁਸੀਂ ਡਰੇ ਨਹੀਂ, ਇਹ ਵੀ ਵੱਡੀ ਗੱਲ ਹੈ।
ਮੈਂ ਡਰਿਆ ਨਹੀਂ, ਹੌਸਲਾ ਹੀ ਰੱਖਿਆ।
ਇਹ ਨਹੀਂ ਹੌਸਲਾ ਰੱਖਿਆ। ਮਾੜੇ ਹੁੰਦੇ ਜਾਂਦੇ ਨੇ ਹਾਲਾਤ ਦੋਸਤੋ, ਉੱਤੋਂ ਕੋਈ ਪੁੱਛਦਾ ਨਹੀਂ ਬਾਤ ਦੋਸਤੋ, ਦਿਨ ਹੋਵੇ ਜਾਂ ਰਾਤ ਦੋਸਤੋ, ਮਾੜੇ ਅਨਸਰ ਹੱਥਾਂ 'ਚ ਲੈ ਕੇ ਘੁੰਮਦੇ ਨੇ ਦਾਤ ਦੋਸਤੋ। ਹੁਣ ਬਚ ਕੇ ਰਹਿਣਾ ਪੈਣਾ ਹੈ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਲਾ ਕੇ ਬੈਠੇ ਨੇ ਇਹ ਘਾਤ ਦੋਸਤੋ, ਕਿਸ ਦੇ ਉੱਪਰ ਲਾ ਕੇ ਬੈਠੇ ਹੁੰਦੇ ਨੇ ਇਹ ਘਾਤ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ bajaja bazaar 'ਚ ਮੌਜੂਦ ਹਾਂ। ਸਭ ਤੋਂ ਪੁਰਾਣਾ ਬਾਜ਼ਾਰ ਹੈ ਔਰ ਸੰਘਣਾ ਬਾਜ਼ਾਰ ਹੈ, ਲੇਕਿਨ ਇੱਥੇ ਕੱਲ੍ਹ ਸਵੇਰੇ ਸਵੇਰੇ 7 ਵਜੇ ਦੇ ਕਰੀਬ ਤੋਤੂ ਰਾਮ ਪਕੌੜੇ ਵਾਲਿਆਂ ਦੀ ਦੁਕਾਨ ਤੇ ਇੱਕ ਨੌਜਵਾਨ ਆਉਂਦਾ ਹੈ। ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦਾ, ਉਸ ਤੋਂ ਬਾਅਦ ਦਾਤ ਕੱਢ ਕੇ ਰੱਖ ਦਿੰਦਾ ਹੈ ਔਰ ਕਹਿੰਦਾ ਜੋ ਹੈਗਾ ਸਮਾਨ ਕੱਢ ਕੇ ਰੱਖ ਦਿਓ। ਬਜ਼ੁਰਗ ਥੋੜ੍ਹਾ ਘਬਰਾਉਂਦੇ ਆ, ਪਰ ਫਿਰ ਵੀ ਹਿਊਮੈਨਿਟੀ ਦਿਖਾਉਂਦੇ, ਕਹਿੰਦੇ ਆ ਕਿ ਆਹ ਕੜਾਇਆ ਜਿਹੜਾ ਗਰਮ ਸੀਗਾ, ਇਹਦੇ ਅੰਦਰ ਪਾਣੀ ਸੀ, ਚਾਹੁੰਦਾ ਤਾਂ ਮੈਂ ਉਹਦੇ ਉੱਤੇ ਸਿੱਟ ਸਕਦਾ ਸੀ ਪਾਣੀ, ਉਲਟਾ ਸਕਦਾ ਸੀ, ਲੇਕਿਨ ਮੈਂ ਉਲਟਾਇਆ ਨਹੀਂ। ਆ ਝਾਂਪ ਚੱਕ ਕੇ ਆਪਣਾ ਬਚਾਅ ਕਰਦੇ ਕਰਦੇ ਪਰਲੇ ਪਾਸੇ ਨੂੰ ਚਲੇ ਗਏ, ਲੇਕਿਨ ਹੁਣ ਵੀ ਘਬਰਾਏ ਹੋਏ ਨੇ। ਆਹ ਦੁਕਾਨਦਾਰ ਵੀਰ ਇਹਨਾਂ ਨਾਲ ਨੇ, ਸਪੋਰਟ 'ਚ ਬਿਲਕੁਲ ਨਾਲ ਨੇ, ਲੇਕਿਨ 7 ਵਜੇ ਇਹਨਾਂ 'ਚ ਕੋਈ ਮੌਜੂਦ ਨਹੀਂ ਸੀ, ਕਿਉਂਕਿ halwaai ਦਾ ਕੰਮ ਤੁਹਾਨੂੰ ਪਤਾ ਕਿ ਜਲਦੀ ਆਉਣਾ ਪੈਂਦਾ ਦੁਕਾਨ 'ਤੇ, ਸਮਾਨ ਦੀ ਤਿਆਰੀ ਕਰਨੀ ਹੁੰਦੀ ਹੈ।
ਕੋਈ ਵੀ ਨਹੀਂ ਇੱਥੇ।
ਤਾਂ ਪੂਰਾ ਵਾਕਿਆ ਜਿਹੜਾ ਆਪਾਂ ਤੋਤੂ ਰਾਮ ਉਹਨਾਂ ਤੋਂ ਜਾਣ ਲੈਂਦੇ ਹਾਂ ਕਿ ਹੋਇਆ ਕੀ ਹੈ। ਇਹ ਖਬਰ ਹੈ, ਖਬਰ ਸੁਚੇਤ ਕਰਨ ਵਾਲੀ ਹੈ ਔਰ ਜਦੋਂ ਕਿਤੇ ਕੋਈ ਮਾੜੀ ਘਟਨਾ ਹੁੰਦੀ ਹੈ ਜਾਂ ਕਿਸੇ ਨਾਲ ਵਧੀਕੀ ਹੁੰਦੀ, ਸਾਡਾ ਫਰਜ਼ ਬਣ ਜਾਂਦਾ ਉੱਥੇ ਪਹੁੰਚਣ ਦਾ। ਅੰਕਲ ਜੀ, ਪੂਰੀ ਸਥਿਤੀ ਸਮਝਾ ਦਿਓ, ਕੱਲ੍ਹ ਬਣਿਆ ਕੀ ਜੀ? ਪਕੌੜੇ ਹੁਣ ਛੱਡ ਦਿਓ, ਹੁਣ ਹੋਇਆ ਕੀ ਜੀ ਕੱਲ੍ਹ, ਇਹ ਦੱਸੋ।
ਹਾਂਜੀ। ਕੱਲ੍ਹ ਮੈਂ ਇੱਥੇ ਬੈਠਾ ਦਾ, ਮੈਦਾ ਮਲ ਰਿਹਾ ਦਾ ਉੱਥੇ ਦਾ ਸਿੱਧਾ ਆਇਆ, ਰੱਖ ਦੋ ਜੋ ਕੁਝ, ਪਿੱਠ ਦੇ ਵਿੱਚ ਫਟਾਫਟ ਦਾਤ ਮਾਰ।
ਪਹਿਲਾਂ ਕੋਈ ਗੱਲ ਨਹੀਂ ਕੀਤੀ? ਨਾਲੇ ਕਹਿੰਦੇ ਪਹਿਲਾਂ ਗੱਲ ਕੀਤੀ।
ਗੱਲ ਪਹਿਲਾਂ ਗੱਲ ਕੀਤੀ, ਰੱਖ ਦੋ ਜੋ ਕੁਛ ਹੈਗਾ। ਫਿਰ ਇੰਨੀ ਗੱਲ ਬੋਲੀ, ਰੱਖ ਦੇ ਜੋ ਕੁਛ ਹੈਗਾ, ਫਿਰ ਦਾਤ ਮਾਰਿਆ ਮਤਲਬ।
ਅੱਛਾ, ਤੁਹਾਡੀ ਪਿੱਠ ਸੀ ਇੱਧਰਲੇ ਪਾਸੇ?
ਮੇਰੀ ਪਿੱਠ ਦੀ ਉੱਧਰ ਨੂੰ ਐਦਾਂ ਮੈਂ ਬੈਠਾ।
ਅੱਛਾ, ਤੁਸੀਂ ਇੱਥੇ ਬੈਠੇ ਸੀ ਇਸ ਤਰੀਕੇ, ਇਸ ਤਰੀਕੇ ਬੈਠੇ ਸੀਗੇ।
ਹਾਂ, ਐਦਾਂ। ਹਾਂ, ਇੱਦਾਂ ਮੈਨੂੰ ਆਂਦੇ ਦਾ ਵੀ ਪਤਾ ਨਹੀਂ ਲੱਗਿਆ, ਮੈਨੂੰ ਆਂਦੇ ਦਾ ਵੀ ਨਹੀਂ ਪਤਾ ਲੱਗਿਆ।
ਤੇ ਉਹ ਉਹਨੇ ਮੂੰਹ ਬੰਨਿਆ ਸੀ?
ਮੂੰਹ ਬੰਨੇ ਦਾ, ਅੱਖਾਂ ਹੀ ਨੰਗੀਆਂ ਆਈਆਂ ਸਿਰਫ।
ਅੱਛਾ, ਅੱਖਾਂ। ਕਿੰਨੀ ਕੁ ਉਮਰ ਲੱਗਦੀ ਸੀ ਫਿਰ ਵੀ ਦੇਖਣ ਨੂੰ ਜਾਂ ਆਵਾਜ਼ ਤੋਂ?
ਮੈਂ ਆਵਾਜ਼ ਤੇ ਇੱਦਾਂ ਲੱਗਦੀ ਨਹੀਂ ਵੀ 28 30 ਦੇ ਵਿੱਚ ਵਿੱਚ, 32 ਦੇ ਥੱਲੇ ਥੱਲੇ, ਮਤਲਬ ਇੰਨਾ ਕੁ ਹੈ।
ਮੈਚਿਓਰ ਸੀ ਮਤਲਬ। ਤੇ ਕੱਦ ਕਾਠੀ ਕਿੰਨੀ ਸੀ?
ਹਾਂ, ਜਵਾਨ। ਕੱਦ ਕਾਠੀ 6 ਫੁੱਟ ਦੇ, ਤੁਹਾਡੇ ਕੱਦ ਦੇ ਉੱਚਾ ਦਾ, ਉਹਨਾਂ ਦੇ ਕੁਛ ਨੀਵਾਂ ਦਾ।
ਅੱਛਾ, 6 ਦੇ ਆਸ-ਪਾਸ।
ਹਾਂ, 6 ਦਾ, ਹਾਂ।
ਤੇ ਫਿਰ ਦਾਤ ਮਾਰਿਆ ਵੀ ਤੁਹਾਡੇ?
ਮੇਰਾ ਦਾਤ ਮਾਰਿਆ ਉਹ ਸੈਵਨ, ਕਿਸਮਤ ਬਚ ਗਿਆ ਜਿਹੜਾ ਨਹੀਂ ਲੱਗਿਆ।
ਪੁੱਠਾ ਮਾਰਿਆ ਉਹਨੇ, ਪਹਿਲਾਂ ਡਰਾਇਆ।
ਪੁੱਠਾ ਪੁੱਠਾ ਮਾਰਿਆ। ਹਾਂ, ਡਰਾਇਆ, ਫਿਰ ਪੁੱਠਾ ਡਾਟ ਮਾਰਿਆ, ਰੱਖ ਦੇ ਜੋ ਕੁਛ।
ਕੱਲਾ ਸੀ ਕਿ ਨਾਲ ਕੋਈ?
ਮੈਂ ਇਕੱਲਾ ਹੀ ਦਾ, ਹਿੰਸ ਕੋਈ ਵੀ ਇੱਥੇ ਬਸ।
ਫਿਰ ਤੁਸੀਂ ਆ ਕੜਾਇਆ ਉਲਟਾਉਣ ਦੇ।
ਕੜਾਇਆ ਆਲੂਆਂ ਦਾ ਰੱਖੇ ਦਾ, ਮੈਂ ਫਿਰ ਇਹ ਇੱਥੇ ਪੀਪਾ ਪਿਆ, ਮੈਂ ਝਾਮ ਚੱਕ ਲਈ ਫਿਰ। ਫਿਰ ਮੈਂ ਝਾਮ ਚੱਕੀ ਤਾਂ ਫੇਰ ਮਤਲਬ ਭੱਜ ਗਿਆ।
ਮੁਕਾਬਲਾ ਕੀਤਾ ਤੁਸੀਂ?
ਮੁਕਾਬਲਾ ਪੂਰਾ ਜ਼ੋਰ ਨਾਲ ਕੀਤਾ ਤਾਂ ਮਤਲਬ ਹੋਇਆ, ਨਹੀਂ ਤਾਂ ਉਹਨੂੰ ਕੁਛ ਤਾਂ ਕੁਛ ਕਰ ਜਾਣਾ ਦਾ।
ਮਤਲਬ ਤੁਸੀਂ ਡਰੇ ਨਹੀਂ, ਇਹ ਵੀ ਵੱਡੀ ਗੱਲ ਹੈ।
ਮੈਂ ਡਰਿਆ ਨਹੀਂ, ਹੌਸਲਾ ਹੀ ਰੱਖਿਆ।
ਇਹ ਨਹੀਂ ਹੌਸਲਾ ਰੱਖਿਆ, ਦਲੇਰੀ ਰੱਖੀ। ਜੇ ਦਲੇਰੀ ਨਾ ਰੱਖਦੇ ਤਾਂ ਉਹ ਇਹਨਾਂ ਤੇ ਹੋ ਸਕਦਾ ਗੜਾਸਾ ਮਾਰ ਵੀ ਦਿੰਦਾ।
ਹਾਂ, ਹੋ ਸਕਦਾ ਮਾਰ ਵੀ ਇਹਦਾ ਤਿੱਖਾ ਮਤਲਬ।
ਅੱਛਾ, ਆਲੇ ਦੁਆਲੇ ਦੁਕਾਨਦਾਰ ਹੋਰ ਸੀਗੇ?
ਬੰਦ ਦੇ ਕੋਈ ਥਾਂ ਹੀ ਨਾ ਹੋ, ਫਿਰ ਤਾਂ ਇਹ ਗੱਲ ਹੀ ਨਾ ਹੋਣੀ, ਫਿਰ ਤਾਂ ਇੱਦਾਂ ਦੀ ਗੱਲ ਹੀ ਨਾ।
ਪਰ ਕਿਸੇ ਹੋਰ ਨਾਲ ਨਾ ਹੁਣ ਇਸ ਤਰੀਕੇ ਦਾ ਭਾਣਾ ਹੋ ਜਾਵੇ, ਇਸ ਤਰੀਕੇ ਦੀ ਵਾਰਦਾਤ ਕਰ ਜਾਣ, ਉਹਦੇ ਲਈ ਪੁਲਿਸ ਕੰਪਲੇਂਟ ਕਰਾਤੀ ਤੁਸੀਂ?
ਇਹ ਨਾ ਮੈਂ ਕਰਾਈ ਦੀ ਕੱਲ੍ਹ, ਕੱਲ੍ਹ ਕਰਾਈ ਦੀ ਵੀ ਮੇਰੇ ਨਾਲ ਇਹ ਇੱਦਾਂ ਇੱਦਾਂ ਚਾਂਸ ਹੋਇਆ।
ਹੂੰ ਹੂੰ ਤੇ ਹੁਣ ਆਏ ਇੱਥੇ ਕੋਈ ਪੁਲਿਸ ਵਾਲੇ ਆਏ ਮੁੜ ਕੇ?
ਅੱਗੇ ਹੁਣ ਉਹਨਾਂ ਨੇ ਕਰ ਕੋਈ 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 ਵੀ ਨਹੀਂ ਆਇਆ।
ਕੋਈ ਨਹੀਂ ਆਇਆ।
ਹਾਂ,
ਤੁਹਾਡਾ ਆਈਓ ਕੌਣ ਹੈ?
ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿਉਂ ਕਿਉਂ ਹੁੰਦਾ।
ਇਨਵੈਸਟੀਗੇਸ਼ਨ ਆਫੀਸਰ ਹੁੰਦਾ। ਚਲੋ ਮੈਂ ਵੀ ਥਾਣੇ ਕਾਲ ਕੀਤੀ ਸੀ, ਉਹਨੇ ਫੋਨ ਪਿਕ ਨਹੀਂ ਕੀਤਾ। ਇੱਕ ਹੋਰ ਗੱਲ ਦੱਸਦੇ ਸੀ, ਕਹਿੰਦੇ ਕਿ ਉਸੇ ਹੁਲੀਏ ਦਾ ਮੁੰਡਾ ਇੰਨੀ ਕੱਦ ਕਾਠੀ ਵਾਲਾ ਬਾਬੇ ਦੇ ਮੰਦਿਰ ਕੋਲ ਵੀ ਕਿਸੇ ਦੇ ਘਰ ਦੇ ਅੰਦਰ ਵੜ ਗਿਆ।
ਹਾਂ, ਸੁਣਿਆ ਮੈਂ ਸ਼ੱਕ ਤਾਂ ਹੈ ਹੀ ਆ, ਸੁਣਿਆ ਭਈ ਉਹੀ ਮਤਲਬ ਵੀ ਉੱਦਾਂ ਦਾ ਹੀ 6 ਫੁੱਟ ਦਾ ਮਤਲਬ ਅੰਦਰ ਵੜਿਆ ਦਾ ਇੱਦਾਂ, ਤਾਂ ਇੱਕ ਦੇ ਅੰਦਰ ਵੜਿਆ, ਅੰਦਰ ਫਰਿੱਜ ਦੇ ਪਿੱਛੇ ਲੁੱਕ ਗਿਆ, ਤਾਂ ਲੁੱਕ ਗਿਆ।
ਸ਼ੱਕ ਹੈ ਤੁਹਾਨੂੰ? ਇਹਨੂੰ ਛੱਡ ਦਿਓ ਅੰਕਲ ਜੀ 2 ਮਿੰਟ। ਹੂੰ ਹੂੰ
ਉਹ ਦੱਸਦੇ ਵੀ ਫਰਿੱਜ ਦੇ ਪਿੱਛੇ ਲੁੱਕ ਗਿਆ ਤਾਂ ਕੁੜੀ ਨੇ ਦੇਖ ਲਿਆ, ਤਾਂ ਫਿਰ ਬੰਦੇ ਹੋਏ ਤਾਂ ਫਿਰ ਦੌੜ ਗਿਆ।
ਅੱਛਾ, ਚੋਰੀ ਦੇ ਇਰਾਦੇ ਨਾਲ ਗਿਆ ਉਹ ਫਿਰ?
ਹਾਂ ਹਾਂ, ਚੋਰੀ ਜਿੱਥੇ ਦਾਅ ਪੈਂਦਾ ਉੱਥੇ ਜਾਣਾ ਹੀ ਆ।
ਇਕੱਲਾ ਹੀ ਸੀ ਕਿ ਨਾਲ ਹੋਰ
ਕੱਲਾ ਕੱਲਾ ਕੱਲਾ, ਸਕੂਟਰੀ ਸੀਗੀ ਪੁਰਾਣੀ ਜਿਹੀ।
ਕੋਈ ਨੰਬਰ ਪੜ੍ਹਨ ਦੀ ਕੋਸ਼ਿਸ਼ ਕੀਤੀ ਤੁਸੀਂ?
ਉਹ ਮੈਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ, ਮੈਂ ਅਨਪੜ੍ਹ ਬੰਦਾ, ਤਾਂ ਉੱਦਾਂ ਜਾਂ ਆਉਂਦੀ ਵੀ ਤਾਂ ਵੀ ਮੈਂ ਕਿਆ ਪੜ੍ਹ ਸਕਦਾ ਤਾ।
ਹਾਂ, ਘਬਰਾ ਜਾਂਦਾ ਨਾ ਬੰਦਾ।
ਹੂੰ
ਚਲੋ ਫਿਰ ਵੀ ਇਹਨਾਂ ਦੀ ਦਲੇਰੀ ਸੀ, ਜੇ ਦਲੇਰੀ ਨਾ ਰੱਖਦੇ ਉਹ ਦਾਤ ਇੱਕ ਅੱਧਾ ਹੋਰ ਮਾਰ ਦਿੰਦਾ ਤਾਂ ਜਿੰਨਾ ਪੈਸਾ ਜਾਂ ਹੋਰ ਸਮਾਨ ਵੀ ਇੱਥੋਂ ਚੱਕ ਸਕਦਾ ਸੀ।
ਜੋ ਕੁਛ ਵੀ ਥਾ ਕਰ ਸਕਦਾ, ਜਾਨ ਤੇ ਉੱਪਰ ਕਿਹੜੀ ਚੀਜ਼ ਹੈ।
ਹੂੰ ਹੂੰ ਜਾਨ ਤੋਂ ਉੱਤੇ ਕਿਹੜੀ ਚੀਜ਼।
ਜਾਨ ਦੇ ਉੱਪਰ ਕੋਈ ਚੀਜ਼ ਵੀ ਹੈ ਨਹੀਂ।
ਜੀ ਜੀ। ਤਾਂ ਇਹ ਸੰਘਣਾ ਬਾਜ਼ਾਰ ਹੈ, bajaja bazaar ਹੈ, ਆਲੇ ਦੁਆਲੇ ਆਬਾਦੀ ਵੀ ਹੈ। ਇਸ ਘਰ ਦੇ ਇਸ ਦੁਕਾਨ ਦੇ ਉੱਤੇ ਵੀ ਇੱਕ ਪਰਿਵਾਰ ਮੇਰਾ ਖਿਆਲ ਰਹਿੰਦਾ ਤੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਜੀ। ਹੁਣ ਆਪਾਂ ਜਿੱਦਾਂ ਗੱਲ ਕਰ ਰਹੇ ਹਾਂ ਜੀ ਇਹਨਾਂ ਨਾਲ। ਹਾਂਜੀ,
ਮੇਰੇ ਮੰਮੀ ਨੂੰ ਪਤਾ ਲੱਗਾ ਸੀਗਾ।
ਜਦੋਂ ਰੌਲਾ ਪਿਆ।
ਆਏ ਵੀ ਸੀ ਮੰਮੀ ਬਾਹਰ ਦੇਖਣ ਨੂੰ, ਪਰ ਅੰਕਲ ਥੋੜੇ ਘਬਰਾਏ ਸੀਗੇ।
ਹੂੰ
ਉਹ ਗਾਲਾਂ ਕੱਢ ਕੇ ਨੱਠ ਗਿਆ। ਹਾਂ, ਗਾਲਾਂ ਕੱਢਦਾ ਸੀ ਨਾ, ਬਹੁਤ ਬਦਤਮੀਜ਼ੀ ਕਰਦਾ।
ਹਾਂ, ਚਲੋ। ਗਾਲਾਂ ਵੀ ਕੱਢਦਾ ਸੀ?
ਹਾਂਜੀ।
ਤਾਂ ਡਰਾਉਣ ਦੀ ਕੋਸ਼ਿਸ਼ ਵੀ ਕੀਤੀ, ਧਮਕਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਆ ਲੜਕੀਆਂ ਤੁਸੀਂ ਸੁਣ ਪਾ ਰਹੇ ਹੋ, ਉੱਪਰੋਂ ਆਵਾਜ਼ ਆ ਰਹੀ ਕਿ ਨਹੀਂ ਆ ਰਹੀ, ਪਰ ਫਿਰ ਵੀ ਮੈਂ ਦੱਸ ਦਿੰਦਾ ਜੋ ਉੱਪਰੋਂ ਉਹਨਾਂ ਨੇ ਕੋਠੇ ਤੋਂ ਸਾਨੂੰ ਗੱਲ ਦੱਸੀ ਹੈ। ਉਹ ਕਹਿੰਦੇ ਗਾਲਾਂ ਵੀ ਕੱਢ ਰਿਹਾ ਸੀਗਾ, ਡਰਾ ਵੀ ਰਿਹਾ ਸੀ, ਧਮਕਾ ਵੀ ਰਿਹਾ ਸੀ ਔਰ ਮੇਰੇ ਖਿਆਲ ਫਿਰ ਹਵਾ 'ਚ ਦਾਤ ਘੁਮਾਉਂਦਾ ਵੀ ਹੋਣਾ। ਕਿਵੇਂ ਦੇਖਦੇ ਹੋ ਜੀ ਤੁਸੀਂ ਫਿਰ, ਪਹਿਲਾਂ ਇਦਾਂ ਦੇ ਕਦੀ ਹਾਲਾਤ ਸੀਗੇ?
ਪਹਿਲਾਂ ਤਾਂ ਨਹੀਂ ਜੀ ਇੱਥੇ ਸੀਗੇ ਜੀ।
ਆਹ bajaja bazaar ਨੂੰ ਸਭ ਤੋਂ ਸਕੂਨ ਵਾਲਾ ਬਾਜ਼ਾਰ ਮੰਨਿਆ ਜਾਂਦਾ ਕਿ ਇੱਥੇ ਬਾਕੀ ਨਾਲੋਂ ਰੌਲਾ ਰੱਪਾ ਵੀ ਘੱਟ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਸੰਘਣ। ਹਾਂ, ਸਵੇਰੇ ਸਾਝਰੇ ਕਰਕੇ 7 ਵਜੇ ਕਰਕੇ ਕੋਈ ਇੰਨਾ ਦੁਕਾਨਾਂ ਬੰਦ ਕਰਕੇ ਜੀ ਪਤਾ ਨਹੀਂ ਲੱਗਾ।
ਹੈ ਸਾਜਰਾ, ਲੇਕਿਨ ਅੱਜ ਕੱਲ੍ਹ ਤਾਂ ਤੜਕਾ ਹੀ ਮੰਨਦੇ ਸੱਤ ਨੂੰ।
ਹਾਂਜੀ ਹਾਂਜੀ। ਜੀ। ਪਰ ਇਹ ਅੱਗੇ ਤੋਂ ਇਹ ਬਹੁਤ, ਹਾਂਜੀ, ਔਖਾ ਹੈ।
ਔਖਾ ਔਖਾ ਹੈ ਨਾ ਬਾਕੀ ਦੁਕਾਨਦਾਰਾਂ ਲਈ।
ਹਾਂਜੀ, ਬਾਕੀ ਵੀ ਦੁਕਾਨਾਂ ਅੱਜ ਇਹਦੇ ਤਾਂ ਹੋਈ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦਾ।
ਦੇਖੋ, ਮਿਹਨਤੀ ਬੰਦਾ ਸੋਚਦਾ ਕਿ ਮੈਂ ਘਰ ਕਾਹਨੂੰ ਵਿਹਲਾ ਬੈਠਣਾ, ਉੱਠ ਕੇ ਤਿਆਰ ਹੋ ਕੇ ਦੁਕਾਨ ਤੇ ਜਾਵਾਂ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਇੱਦਾਂ 7 ਵਜੇ ਸਾਜਰੇ ਸਾਜਰੇ
ਠੀਕ ਹੈ ਜੀ। ਹਾਂਜੀ, ਉਹ ਤਾਂ ਹੈ ਹੀ। ਉਹਦਾ ਰੋਟੀ ਦਾ ਸਾਧਨ ਇਹ ਹੈ ਜੀ।
ਉਹਦਾ ਆ ਮੈਂ 6:30 ਵਜੇ ਦਾ, ਉਹਦਾ ਮੈਂ 6:30 ਵਜੇ ਆ ਗਿਆ ਦਾ।
ਹੈਂ। ਅੱਛਾ, ਉਹ 7 ਵਜੇ ਆਇਆ।
ਹਾਂ, 6:45 ਦੇ ਇਹ 6 ਵੱਜ ਕੇ 55-56 ਮਿੰਟ ਦੇ ਨਾ, 55-56 ਮਿੰਟ ਦੇ 7 ਮੰਨ ਕੇ ਚਲੋ।
ਹੈ ਰੋਟੀ ਦਾ ਸਾਧਨ ਇਹ ਹੈ ਜੀ ਇਹਦਾ। ਰੋਟੀ ਦਾ ਸਾਧਨ ਇਹ ਹੈ ਜੀ, ਗਰੀਬ ਬੰਦਾ ਜੋ।
ਚਲੋ, ਤਾਂ ਜੇ ਬਜ਼ੁਰਗ ਤੋਤੂ ਰਾਮ ਦਲੇਰੀ ਨਾ ਦਿਖਾਉਂਦੇ, ਜੇ ਨਾ ਹੌਸਲੇ ਨਾਲ ਉਸ ਦਾ ਮੁਕਾਬਲਾ ਕਰਦੇ, ਤਾਂ ਹੋ ਸਕਦਾ ਉਹਨੇ ਦਾਤ ਮਾਰ ਵੀ ਦਿੰਦਾ।
ਹਾਂਜੀ। ਮਾਰ ਵੀ ਦੇਣਾ।
ਨਹੀਂ, ਸ਼ੁਕਰ ਹੈ, ਸ਼ੁਕਰ ਹੈ ਜੀ। ਦੇਖੋ, ਆਹ ਹੁੰਦਾ ਪਿਆਰ। ਅਸੀਂ ਜਦੋਂ ਦੇ ਆਏ ਹਾਂ, ਦੇਖੋ, ਇੱਕ ਪੀੜ ਨੂੰ ਬੰਦਾ ਆਉਂਦਾ, ਇੱਕ ਤਕਲੀਫ ਨੂੰ ਆਉਂਦਾ ਕਿ ਯਾਰ ਅੱਜ ਇਹਨਾਂ ਨਾਲ ਵਾਰਦਾਤ ਹੋਣ ਦੀ ਕੋਸ਼ਿਸ਼ ਕੀਤੀ ਹੈ, ਕਰਨ ਦੀ, ਕਿਸੇ ਹੋਰ ਨਾਲ ਨਾ ਕੋਈ ਕਰੇ।
ਹਾਂਜੀ।
ਪ੍ਰਸ਼ਾਸਨ ਨੂੰ ਵੀ ਤਿੱਖਾ ਕਰਨਾ ਹੁੰਦਾ, ਸਵਾਲ ਲੈਣੇ ਸਾਡਾ ਫਰਜ਼ ਹੈ। ਪਰ ਮੈਂ ਅੰਕਲ ਉਹਨਾਂ ਦੀ ਗੱਲ ਕਰਦਾ, ਜਦੋਂ ਦੇ ਅਸੀਂ ਆਏ ਹਾਂ, ਕਦੀ ਕਹਿੰਦੇ ਪਕੌੜੇ ਖਾ ਲਓ, ਕਦੀ ਕਹਿੰਦੇ ਚਾਹ ਪੀ ਲਓ।
ਕਦੀ ਚਾਹ।
ਕਿਤੇ ਭੁਲੇਖੇ ਨਾਲ ਉਹਨੂੰ ਵੀ ਤਾਂ ਨਹੀਂ ਕਹਿਤਾ ਚੋਰ ਨੂੰ ਜਿਹੜਾ ਲੁੱਟਣ ਆਇਆ ਸੀਗਾ ਕਿ ਪਕੌੜੇ ਖਾ ਲੈ ਭਾਈ?
ਉਹਨੂੰ ਕਿਆ ਕਹਿਣਾ, ਉਹ ਤਾਂ ਮੇਰੀ ਜਾਨ ਲੈਣ ਆਇਆ ਦਾ।
ਉਹ ਤਾਂ ਜਾਨ ਲੈਣ ਆਇਆ ਜੀ, ਉਹ ਤਾਂ ਪਿੰਡ ਦੀ ਜੀ।
ਕਿਤੇ ਉਹਨੂੰ ਤਾਂ ਨਹੀਂ ਕਹਿਤਾ ਪੁੱਤ, ਉਹਨੂੰ ਤਾਂ ਨਹੀਂ ਕਹਿਤਾ ਪੁੱਤ ਦਾਤ ਰੱਖ, ਪਹਿਲਾਂ ਕੁਛ ਖਾ ਲਾ?
ਮੈਂ ਉਹਦੀ ਜਾਨ ਲੈਣ ਆ ਗਿਆ ਤਾਂ ਉਹ ਤਾਂ ਮੌਕਾ ਹੀ ਨਹੀਂ।
ਯਮਰਾਜ ਬਣ ਕੇ ਆਇਆ ਸੀ, ਹੈਂ।
ਹਾਂ।
ਚਲੋ ਠੀਕ ਹੈ, ਆਪਣਾ ਖਿਆਲ ਰੱਖੋ। ਲੇਕਿਨ ਇਹ ਗੰਭੀਰ ਮਸਲਾ ਹੈ, ਇਹ ਸੰਕਟ ਦੀ ਘੰਟੀ ਹੈ, ਖਤਰੇ ਦੀ ਘੰਟੀ ਹੈ। ਜੇ ਤੜਕਸਾਰ ਜਾਂ ਕਹਿ ਲਈਏ ਸਾਝਰੇ ਕੋਈ ਦੁਕਾਨਦਾਰ ਮਿਹਨਤ ਨਾਲ ਇੱਦਾਂ ਆਉਂਦਾ, ਉਹਨਾਂ ਨਾਲ ਇੱਦਾਂ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਜਿਹੜੇ ਹੋਰ ਦੁਕਾਨਦਾਰ ਹੈ ਜਿਹੜੇ ਸਾਝਰੇ ਸਾਝਰੇ ਦੁਕਾਨਾਂ ਤੇ ਆਉਂਦੇ, ਤਾਂ ਉਹਨਾਂ ਦੇ ਮਨ 'ਚ ਵੀ ਫਿਰ ਇੱਕ ਡਰ ਪਣਕਦਾ, ਇੱਕ ਦਹਿਸ਼ਤ ਬਣਦੀ ਹੈ ਕਿ ਯਾਰ ਕੱਲਿਆਂ ਕੱਲਿਆਂ ਦੁਕਾਨ ਨਹੀਂ ਖੋਲ੍ਹਣੀ, ਜਾਂ ਫਿਰ ਰਾਤ ਨੂੰ ਲੇਟ ਦੁਕਾਨ ਇਕੱਲੇ ਨੇ ਨਹੀਂ ਖੋਲ੍ਹਣੀ, ਕਿਤੇ ਕੋਈ ਭਾਣਾ ਨਾ ਵਾਪਰ ਜੇ। ਤਾਂ ਪੁਲਿਸ ਦੇ ਉੱਤੇ ਵੱਡੀ ਜ਼ਿੰਮੇਵਾਰੀ ਹੈ, ਪੁਲਿਸ ਅੱਗੇ ਵੱਡੇ ਸਵਾਲ ਹੈ ਕਿ ਇਹੋ ਜਿਹੇ ਜਿਹੜੇ ਨਸ਼ੇੜੀ ਮਾੜੇ ਅਨਸਰ ਜਿਹੜੇ ਇਸ ਤਰੀਕੇ ਵਾਰਦਾਤ ਕਰਦੇ, ਉਹਨਾਂ ਦਾ ਸਲਾਖਾਂ ਪਿੱਛੇ ਹੋਣਾ ਬਹੁਤ ਜ਼ਰੂਰੀ ਹੈ, ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ। ਇਹ ਮੰਗ ਕਰਦੇ ਨੇ। ਆਫ ਕੈਮਰਾ ਸਾਰਿਆਂ ਨੇ ਆਪਣੀ ਜਿਹੜੀ ਪੀੜ ਹੈ ਸਾਡੇ ਤੱਕ ਪਹੁੰਚਾਈ ਹੈ, ਉਹ ਮੈਂ ਹੁਣ ਕੈਮਰੇ ਅੱਗੇ ਰੱਖ ਰਿਹਾ। ਕਮੈਂਟ ਕਰਕੇ ਤੁਸੀਂ ਵੀ ਆਪਣੀ ਪੀੜ ਰੱਖਦੇ ਹੋ। ਔਰ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹੋ ਜਿਹੇ ਮਾੜੇ ਅਨਸਰ ਜਿਹੜੇ ਵੱਖੋ ਵੱਖ ਮੁਹੱਲਿਆਂ 'ਚ ਫਿਰਦੇ ਆ, ਵਾਰਡਸ 'ਚ ਫਿਰਦੇ ਆ, ਉਹਨਾਂ ਦੀ ਸਹੀ ਜਗ੍ਹਾ ਸਲਾਖਾਂ ਦੇ ਪਿੱਛੇ ਆ ਤੇ ਉਹਨਾਂ ਤਫਤੀਸ਼ ਤੇਜ਼ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਵਧਾਨ ਰਹੋ, ਸੁਰੱਖਿਅਤ ਰਹੋ ਔਰ ਆਪਣਾ ਖਿਆਲ ਵਾਧੂ ਰੱਖੋ। ਮੈਂ ਤਾਂ ਹਮੇਸ਼ਾ ਹੀ ਕਹਿੰਦਾ, ਕੰਧ ਤੇ ਇਹੀ ਲਿਖਿਆ ਪ੍ਰਤੀਤ ਹੋ ਰਿਹਾ ਕਿ ਆਪਣੇ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਹੈ, ਆਪਣੀ ਜਾਨ ਦੀ ਸਵਾਰੀ ਆਪ ਜ਼ਿੰਮੇਵਾਰ ਹੈ, ਨਹੀਂ ਤਾਂ ਮਾੜੇ ਅਨਸਰ ਤਾਂ ਮੱਖੀਆਂ ਵਾਂਗੂ ਭਾਂ ਭਾਂ ਕਰਦੇ ਫਿਰਦੇ ਆ। ਬਹੁਤ ਬਹੁਤ ਸ਼ੁਕਰੀਆ।